ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਰਾਮ ਰਾਮ, ਸਲਾਮ, ਆਦਾਬ। ਉਮੀਦ ਆਪ ਸਭ ਠੀਕ ਠਾਕ ਹੋਵੋਗੇ। ਪਰਮਾਤਮਾ ਪਰਮੇਸ਼ਵਰ ਆਪ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਉੱਨੀ ਅਕਤੂਬਰ ਦੋ ਹਜ਼ਾਰ ਪੱਚੀ ਦਿਨ ਐਤਵਾਰ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜਲਟ ਲੈ ਕੇ ਹਾਜ਼ਰ ਹੋਏ ਹਾਂ। ਫਾਈਨਲ ਰਿਜਲਟ ਤਿਆਰ ਕੀਤੇ ਨੇ ਬਾਈ ਗੁਰਨੈਬ ਸਿੰਘ ਗਿੱਲ, ਜੰਡਾਂਵਾਲਾ, ਜ਼ਿਲ੍ਹਾ ਬਠਿੰਡਾ ਵੱਲੋਂ। ਆਪਣਾ ਫੇਸਬੁੱਕ ਪੇਜ ਕਬੱਡੀ ਅਪਡੇਟ ਨੂੰ ਫੋਲੋ ਕਰ ਲਓ, YouTube channel live kabaddi update ਨੂੰ ਸਬਸਕ੍ਰਾਈਬ ਕਰ ਲਓ। ਪਿੰਡ ਬੂਲੇ ਨੰਗਲ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਕਬੱਡੀ ਸ਼ੋਅ ਮੈਚ ਦਾ ਫਾਈਨਲ ਰਿਜਲਟ। ਟੀਮ ਸ਼੍ਰੀ ਗੁਰੂ ਅਰਜਨ ਦੇਵ ਜੀ ਕਬੱਡੀ ਕਲੱਬ ਚੋਹਲਾ ਸਾਹਿਬ ਜੀ, ਸਾਢੇ ਅਠੱਤੀ ਨੰਬਰ ਫਸਟ, ਇੱਕ ਲੱਖ ਰੁਪਏ ਨਗਦ ਪਲੱਸ ਕੱਪ। ਟੀਮ ਬਾਬਾ ਨਾਮਦੇਵ ਜੀ ਕਬੱਡੀ ਕਲੱਬ ਘੁਮਾਣ, ਸਤਾਈ ਨੰਬਰ ਸੈਕੰਡ, ਪਚੱਤਰ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਹੈ ਮੋਇਨ ਢਿੱਲਵਾਂ, ਪੰਦਰਾਂ ਰੇਡਾਂ ਬਾਰਾਂ ਨੰਬਰ, ਚੋਹਲਾ ਸਾਹਿਬ ਵੱਲੋਂ ਜੀ। ਬੈਸਟ ਜਾਫੀ ਰਿਹਾ ਹੁਸੈਨ ਗੁੱਜਰ, ਪੰਦਰਾਂ ਟੱਚ ਪੰਜ ਜੱਫੇ। ਕਾਲਾ ਮਾਲਾ ਚਾਰ ਜੱਫੇ, ਚੋਹਲਾ ਸਾਹਿਬ ਜੀ ਵੱਲੋਂ ਜੀ। ਬੈਸਟਾਂ ਨੂੰ ਇੱਕੀ ਇੱਕੀ ਹਜ਼ਾਰ ਰੁਪਏ ਨਗਦ ਸੀਗੇ। ਬੁਲਾਰੇ ਸੀ ਸ਼ਿਵਜੋਦੇ। ਪਿੰਡ ਓਡਰ ਜੋਇਕੇ ਚੇਲੇ ਕੇ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਕਬੱਡੀ ਸ਼ੋਅ ਮੈਚ ਦਾ ਫਾਈਨਲ ਰਿਜਲਟ। ਟੀਮ ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਤੇਜਾ ਸਿੰਘ ਵਾਲਾ, ਸਾਢੇ ਸੈਂਤੀ ਨੰਬਰ ਫਸਟ, ਇਕਹੱਤਰ ਹਜ਼ਾਰ ਨਗਦ ਪਲੱਸ ਕੱਪ। ਟੀਮ ਬਾਬਾ ਦਇਆ ਸਿੰਘ ਜੀ ਕਬੱਡੀ ਕਲੱਬ ਸੁਰ ਸਿੰਘ ਬੈਂਕਾਂ ਫਰਮਾਹੀ, ਪੱਚੀ ਨੰਬਰ ਸੈਕਿੰਡ, ਇਕਾਹਠ ਹਜ਼ਾਰ ਨਗਦ ਪਲੱਸ ਕੱਪ। ਇੱਥੇ ਬੁਲਾਰੇ ਸੀ ਸ਼ਮਸ਼ੇਰ ਠੱਠਾ, ਹਰਨਜੀਤ ਹੰਡਿਆਲਾ। ਪਿੰਡ ਮੀਆਂ ਵਿੰਡ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ ਦੇ ਕਬੱਡੀ ਸ਼ੋਅ ਮੈਚ ਦਾ ਫਾਈਨਲ ਰਿਜਲਟ। ਟੀਮ ਮੀਰੀ ਪੀਰੀ ਕਬੱਡੀ ਕਲੱਬ ਢੰਡ, ਪੈਂਤੀ ਨੰਬਰ ਫਸਟ, ਨਗਦ ਰਾਸ਼ੀ ਪਲੱਸ ਕੱਪ। ਟੀਮ ਬਾਬਾ ਹਰੀਦਾਸ ਜੀ ਕਬੱਡੀ ਕਲੱਬ ਰੱਤਾ ਗੁੱਦਾ ਪਲੱਸ ਫਿਰੋਜ਼ਪੁਰ, ਸਾਢੇ ਤੀਹ ਨੰਬਰ ਸੈਕਿੰਡ, ਨਗਦ ਰਾਸ਼ੀ ਪਲੱਸ ਕੱਪ। ਇੱਥੇ ਬੁਲਾਰੇ ਸੀਗੇ ਰਾਣਾ ਸਿੰਘਪੁਰਾ, ਮਨਦੀਪ ਕਾਲੀਆ। ਪਿੰਡ ਬਾਸਰਕੇ ਭੈਣੀ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਕਬੱਡੀ ਸ਼ੋਅ ਮੈਚ ਦਾ ਫਾਈਨਲ ਰਿਜਲਟ। ਟੀਮ ਸ਼੍ਰੋਮਣੀ ਸ਼ਹੀਦ ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਸ਼ੇਰਗੜ੍ਹ ਚੀਮਾ, ਸਾਢੇ ਚੌਂਤੀ ਨੰਬਰ ਫਸਟ, ਨਗਦ ਰਾਸ਼ੀ ਪਲੱਸ ਕੱਪ। ਟੀਮ ਪਰਉਪਕਾਰੀ ਭਾਈ ਲੱਦਾ ਜੀ ਕਬੱਡੀ ਕਲੱਬ ਭਾਈ ਲੱਧੂ, ਚੌਂਤੀ ਨੰਬਰ ਸੈਕਿੰਡ, ਨਗਦ ਰਾਸ਼ੀ ਪਲੱਸ ਕੱਪ। ਬੁਲਾਰੇ ਸੀ ਰੁਪਿੰਦਰ ਜਲਾਲ, ਵਿਸ਼ਾਲ ਦੁੱਧਾ ਰਾਏ, ਲਖਵੀਰ ਬਾਸਰਕੇ, ਸਰਬਜੀਤ ਪ੍ਰਾਚਾ। ਪਿੰਡ ਕੱਦਗਿੱਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ ਦੇ ਕਬੱਡੀ ਸ਼ੋਅ ਮੈਚ ਦਾ ਫਾਈਨਲ ਰਿਜਲਟ। ਟੀਮ ਬਾਬਾ ਬਿਧੀ ਚੰਦ ਕਬੱਡੀ ਕਲੱਬ ਫਰੰਦੀਪੁਰ, ਸਾਢੇ ਉਨਤਾਲੀ ਨੰਬਰ ਫਸਟ, ਨਗਦ ਰਾਸ਼ੀ ਪਲੱਸ ਕੱਪ। ਟੀਮ ਬਾਬਾ ਬਲਵਿੰਦਰ ਸਿੰਘ ਜੀ ਕਬੱਡੀ ਕਲੱਬ ਖਡੂਰ ਸਾਹਿਬ ਜੀ, ਸੈਂਤੀ ਨੰਬਰ ਸੈਕਿੰਡ, ਨਗਦ ਰਾਸ਼ੀ ਪਲੱਸ ਕੱਪ। ਇੱਥੇ ਬੁਲਾਰਾ ਸੀਗਾ ਰਣਜੀਤ ਸੁੱਗਾ। ਪਿੰਡ ਰਾਮੂਵਾਲਾ ਨਵਾਂ, ਜ਼ਿਲ੍ਹਾ ਮੋਗਾ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜਲਟ। ਕਬੱਡੀ ਓਪਨ ਤਿੰਨ ਬਾਰੋਂ ਤੇ ਕਬੱਡੀ ਪਚੱਤਰ ਕਿਲੋ। ਕਬੱਡੀ ਓਪਨ ਤਿੰਨ ਬਾਰੋਂ, ਪਿੰਡ ਕਲਿਆਣ ਸੁੱਖਾ ਬਾਰਾਂ ਨੰਬਰ ਫਸਟ, ਪਚੱਤਰ ਹਜ਼ਾਰ ਨਗਦ ਪਲੱਸ ਕੱਪ। ਪਿੰਡ ਜਨੇਰ ਸਾਢੇ ਚਾਰ ਨੰਬਰ ਸੈਕਿੰਡ, ਪਚਵੰਜਾ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਗੁਰਬਾਜ ਸਲਾਣਾ, ਛੇ ਰੇਡਾਂ ਛੇ ਨੰਬਰ ਕਲਿਆਣ ਸੁੱਖਾ ਵੱਲੋਂ। ਬੈਸਟ ਜਾਫੀ ਰਿਹਾ ਨਿੱਕੂ ਕਲਿਆਣ ਸੁੱਖਾ ਅਤੇ ਜਸ਼ਨ ਕਲਿਆਣ ਸੁੱਖਾ, ਦੋਵੇਂ ਜੁਆਇੰਟ, ਚਾਰ ਚਾਰ ਟੱਚ, ਦੋ ਦੋ ਜੱਫੇ। ਬੈਸਟ ਨੂੰ ਪੱਚੀ ਪੱਚੀ ਹਜ਼ਾਰ ਰੁਪਏ ਨਗਦ। ਕਬੱਡੀ ਪਚੱਤਰ ਕਿਲੋ, ਪਿੰਡ ਰੌਂਤਾ ਸਾਢੇ ਦਸ ਨੰਬਰ ਫਸਟ, ਅਠਾਰਾਂ ਹਜ਼ਾਰ ਨਗਦ ਪਲੱਸ ਕੱਪ। ਪਿੰਡ ਬਾਘਾ ਪੁਰਾਣਾ ਛੇ ਨੰਬਰ ਸੈਕਿੰਡ, ਪੰਦਰਾਂ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਰਾਜਨ ਵਾਦੀਆਂ, ਅੱਠ ਰੇਡ ਨੌ ਛੇ ਨੰਬਰ ਰੌਂਤੇ ਟੀਮ ਵੱਲੋਂ। ਬੈਸਟ ਜਾਫੀ ਰਿਹਾ ਰਾਮ ਰੌਂਤਾ, ਛੇ ਟੱਚ ਤਿੰਨ ਜੱਫੇ। ਬੈਸਟ ਨੂੰ ਐਲਈਡੀਆਂ ਸੀਗੀਆਂ। ਸਨਮਾਨ ਹੋਇਆ ਇੱਥੇ ਗੁਰਪ੍ਰੀਤ ਬਰੇ ਸਾਹਿਬ ਨੂੰ ਦੋ ਲੱਖ ਰੁਪਏ ਦੀ ਨਗਦ ਰਾਸ਼ੀ ਨਾਲ ਸਨਮਾਨਿਤ ਕੀਤਾ ਗਿਆ। ਭਾਗੀਰਥ ਬੁੱਟਰ ਨੂੰ ਇੱਕੀ ਹਜ਼ਾਰ ਦੀ ਨਗਦ ਰਾਸ਼ੀ ਨਾਲ ਸਨਮਾਨਿਤ ਕੀਤਾ। ਇੱਥੇ ਬੁਲਾਰੇ ਸੀ ਦਿਲਬਾਗ ਗੱਜਣ ਵਾਲਾ, ਬਿੱਟੂ ਸੈਦੋਕੇ, ਮਨਦੀਪ ਸਲਿਆਣੀ, ਸੁੱਖਾ ਕੜਿਆਲ ਤੇ ਬੂਟਾ ਖਾਨ, ਹੋਰ ਬਥੇਰੇ ਵਾਧੂ ਬੁਲਾਰੇ ਸੀਗੇ ਜੀ। ਇਹ ਸੀਗੇ ਜੀ ਇਹ ਆਪਣੇ ਉੱਨੀ ਅਕਤੂਬਰ ਦੋ ਹਜ਼ਾਰ ਪੱਚੀ ਦਿਨ ਐਤਵਾਰ ਦੇ ਕਬੱਡੀ ਕੱਪਾਂ ਦੇ ਫਾਈਨਲ ਰਿਜਲਟ। ਮੈਂ ਤੁਹਾਡਾ ਰਵੀ ਗਰਗ। ਜੇਕਰ ਸਾਡੇ ਵੱਲੋਂ ਜਾਣਕਾਰੀ ਦਿੱਤੀ ਹੋਈ ਜਾਣਕਾਰੀ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਮਿਲਦੇ ਹਾਂ ਕੱਲ੍ਹ ਨੂੰ ਸਵੇਰੇ। ਧੰਨਵਾਦ।